ਚਲ ਕੋਈ ਨਹੀਂ ਕੋਈ ਪਰਮਜੀਤ ਗੌਰ ਮੇਰਾ ਨਾਮ ਹੈ ਤੇ ਵੱਡੀ ਮਿਆਣੀ ਤੂੰ ਆ ਮੈਂ ਪਹਿਲੇ ਮੇਰੇ ਦੋ ਬੇਟੀਆਂ ਸੀ ਫਿਰ ਮੈਂ ਇੱਥੇ ਆਈ ਦੋ ਸਾਲ ਹੋ ਗਏ ਮੈਨੂੰ ਇੱਥੇ ਆਂਦੀ ਨੂੰ ਤੇ ਫਿਰ ਇੱਥੋਂ ਮੈਨੂੰ ਪੁੱਤਰ ਦੀ ਦਾਤ ਬਖਸ਼ੀ ਬਾਬਾ ਜੀ ਨੇ ਮੰਗਲਵਾਰ ਬੋਲਿਆ ਸੀ ਮੰਗਲ ਵੀਰਵਾਰ ਤੇ ਮੰਗਲਵਾਰ ਹੀ ਹੋਇਆ ਤੇ ਬਾਬਾ ਜੀ ਨੇ ਕਿਹਾ ਸੀ ਇਹਨਾਂ ਦੇ ਲਟਾ ਵੀ ਬੱਜਣੀਆਂ ਨੇ ਤੇ ਉਹ ਵੀ ਇਹਨਾਂ ਦੇ ਲਟਾ ਬੱਜੀਆਂ ਤੇ ਹੁਣ ਮੈਂ ਖੁਲਾਣ ਆਈਆਂ ਨਾ ਕੋਲੋਂ ਜੀ ਇਹ ਸਾਧ ਸੰਗਤ ਜੀ ਹੁਕਮ ਤੇ ਸਾਰੇ ਸਾਵਰ ਰੁਪਈਆ ਦੇ ਮੇਰੇ ਕੋਲ ਕੁਝ ਨਹੀਂ ਹੈਗਾ ਉਹਨਾਂ ਦਾ ਹੁਕਮ ਸੀ ਵੀ ਮੰਗਲ ਵੀਰਵਾਰ ਨੂੰ ਮੁੰਡਾ ਹੋਊਗਾ ਇਹ ਬੀਬੀ ਦੇ ਦੋ ਗੁੱਡੀਆਂ ਸੀ ਦਰਬਾਰ ਆਈ ਇਹਨੂੰ ਪ੍ਰਸ਼ਾਦ ਦਿੱਤਾ ਇੱਥੋਂ ਤੇ ਮਹਾਰਾਜਾ ਦਾ ਨਾਮ ਲੈ ਆਰੇ ਨੂੰ ਹੁਕਮ ਹੋਇਆ ਵੀ ਮੰਗਲ ਵੀਰਵਾਰ ਮੁੰਡਾ ਹੋਊਗਾ ਮਹਾਰਾਜੇ ਨੇ ਮੁੰਡਾ ਦਿੱਤਾ ਜਦੋਂ ਮੱਥਾ ਟਿਕਾਉਣ ਆਏ ਲੰਗਰ ਦੀ ਸੇਵਾ ਕੀਤੀ ਫੇਰ ਉਸ ਤੋਂ ਬਾਅਦ ਹੁਕਮ ਹੋਇਆ ਵੀ ਮੁੰਡੇ ਦੇ ਜਟਾਂ ਵੱਜਣਗੀਆਂ ਫੇਰ ਸਵਾ ਸਾਲ ਦੇ ਵਿੱਚ ਵੱਜ ਜਾਣਗੀਆਂ ਤੇ ਫੇਰ ਇੱਥੇ ਕਟਾਵਾਂਗੇ ਹੁਣ ਜਟਾਂ ਵੱਜੀਆਂ ਆ ਦੇਖੋ ਤੇ ਅਸੀਂ ਅੱਜੇ ਕਟਾਉਣ ਆਏ ਆ ਆ ਦੇਖੋ ਜਟਾਂ ਵੱਜੀਆਂ ਹਾਂਜੀ ਆਹ ਬਾਬਾ ਜੀ ਜਿਹੜਾ ਨਲਕੇ ਦਾ ਜਲ ਜਿਹੜਾ ਉਹਦੇ ਬਾਰੇ ਵੀ ਦੱਸੋ ਕਿਉਂ ਵੀਡੀਓ ਜਦੋਂ ਵਾਇਰਲ ਹੁੰਦੀ ਆ ਤੇ ਫਿਰ ਕਈਆਂ ਨੂੰ ਪਤਾ ਨਹੀਂ ਲੱਗਦਾ ਉਹ ਕਮੈਂਟ ਕਰਦੇ ਆ ਵੇ ਨਲਕੇ ਦੇ ਜਲ ਦਾ ਕੀ ਆ ਨਲਕੇ ਦਾ ਜਲ ਰੰਗ ਬਰੰਗਾ ਆ ਰਿਹਾ ਜੀ ਰੰਗ ਬਦਲ ਬਦਲ ਕੇ ਆ ਰਹੇ ਠਾਰਸ ਤੀਰਸਾ ਅਮਰਤ ਆ ਰਿਹਾ ਨਲਕੇ ਚੋਂ ਅਮਰ ਸਰੋਵਰ ਆਇਆ ਇਹ ਨਲਕੇ ਦੇ ਰੂਪ ਵਿੱਚ ਦਰਬਾਰ ਚ ਲੱਗਾ ਸੰਗਤਾਂ ਜਲ ਛਕਦੀਆਂ ਔਰ ਇਸ਼ਨਾਨ ਕਰਦੀਆਂ ਜੈ ਸਾਬਰਬੀਰ ਜੀ ਦੀ